ਨਮਸਕਾਰ, ਤੁਸੀਂ ਵੇਖ ਰਹੇ ਹੋ Punjab Tv Prime. ਦੇਸ਼ ਦੇ ਵਿੱਚ ਲਾਗੂ ਹੋਏ ਨਵੇਂ ਹਿੱਟ ਐਂਡ ਰਨ ਕਾਨੂੰਨ ਦੇ ਵਿਰੋਧ ਦੇ ਵਿੱਚ ਟਰਾਂਸਪੋਰਟਰਾਂ ਅਤੇ ਟਰੱਕ ਡਰਾਈਵਰਾਂ ਨੇ ਵਿਰੋਧ ਅਤੇ ਹੜਤਾਲ ਕਰਨਾ ਸ਼ੁਰੂ ਕਰ ਦਿੱਤਾ ਹੈ। ਭਾਰਤੀ ਨਿਆਂ ਸੰਹਿਤਾ ਦੋ ਹਜ਼ਾਰ ਤੇਈ ਦੇ ਵਿੱਚ ਸੋਧ ਤੋਂ ਬਾਅਦ ਹਿੱਟ ਐਂਡ ਰਨ ਕੇਸਾਂ ਦੇ ਵਿੱਚ ਦੋਸ਼ੀ ਡਰਾਈਵਰਾਂ ਨੂੰ ਸੱਤ ਲੱਖ ਰੁਪਏ ਤੱਕ ਦਾ ਜੁਰਮਾਨਾ ਅਤੇ ਦਸ ਸਾਲ ਤੱਕ ਦੀ ਸਜ਼ਾ ਦੀ ਵਿਵਸਥਾ ਕੀਤੀ ਗਈ ਹੈ, ਜਿਸ ਦੇ ਚੱਲਦੇ ਹੋਏ ਦਾ Nangal Cooperative Truck Operator Goods Carrier Transport Society Limited ਵੱਲੋਂ ਵੀ ਆਪਣਾ ਵਿਰੋਧ ਦਰਜ ਕਰਵਾਇਆ ਗਿਆ ਹੈ। ਇਸ ਮੌਕੇ ਸੁਸਾਇਟੀ ਦੇ ਮੈਂਬਰਾਂ ਵੱਲੋਂ ਜੰਮ ਕੇ ਕੇਂਦਰ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਗਈ ਤੇ ਇਸ ਕਾਨੂੰਨ ਦੇ ਨਾਲ ਕਿਸ ਪ੍ਰਕਾਰ ਡਰਾਈਵਰਾਂ ਦਾ ਸ਼ੋਸ਼ਣ ਹੋਏਗਾ, ਉਹ ਵੀ ਉਹਨਾਂ ਵੱਲੋਂ ਵਿਸਤਾਰ ਦੇ ਨਾਲ ਮੀਡੀਆ ਨੂੰ ਦੱਸਿਆ ਗਿਆ। ਤੇ ਆਓ ਸੁਣਦੇ ਹਾਂ ਇਸ ਮੌਕੇ ਟਰੱਕ ਸੁਸਾਇਟੀ ਦੇ ਮੈਂਬਰਾਂ ਦਾ ਕੀ ਕਹਿਣਾ ਹੈ। nangal ਤੋਂ Punjab Tv Prime ਦੇ ਲਈ rakeshrana ਦੀ ਰਿਪੋਰਟ।
nangal cooperative society ਵੱਲੋਂ ਭਾਈ ਪਹਿਲਾਂ ਤਾਂ ਸਾਰਿਆਂ ਨੂੰ ਆ ਨਵਾਂ ਸਾਲ ਆ, ਸਾਡੇ ਵਾਸਤੇ ਪਤਾ ਨਹੀਂ ਕਿੱਦਾਂ ਚੜ੍ਹਨਾ ਕਿੱਦਾਂ ਨਹੀਂ ਆ। ਜਿੱਦਾਂ ਦੁੱਖ ਭਰਿਆ ਸੀ ਸੁਨੇਹਾ ਸੈਂਟਰ ਸਰਕਾਰ ਦਾ ਸੁਣਿਆ, ਇਹ ਬਹੁਤੇ ਮੰਦਭਾਗੀ ਹੈ, ਕਿਉਂਕਿ ਜਿਹੜਾ ਗਰੀਬ ਹੈ ਮਜ਼ਦੂਰ ਬੰਦਾ, ਅਗਰ ਉਸ ਬੰਦੇ ਤੇ ਅੱਤਿਆਚਾਰ ਹੋਣ ਲੱਗ ਪਵੇ ਤਾਂ ਮਜ਼ਦੂਰਾਂ ਬਿਨਾਂ ਸਰਕਾਰ ਦਾ ਵੀ ਕੰਮ ਨਹੀਂ ਚੱਲਣਾ। ਇੱਕ ਡਰਾਈਵਰ ਬੰਦਾ ਇਹ ਵੀ ਮਜ਼ਦੂਰੇ ਗਿਣਿਆ ਗਿਆ, ਜਿਹੜਾ ਕਿ ਅੱਜ ਸਾਡੇ ਪਰ ਇਹ ਕਾਨੂੰਨ ਸੈਂਟਰ ਸਰਕਾਰ ਨੇ, ਜਿਹੜੀ ਸਾਡੀ modi ਸਰਕਾਰ ਹੈ, ਇਹਨਾਂ ਨੇ ਕਾਨੂੰਨ ਥੋਪਿਆ ਵੀ ਜਿਹੜਾ ਕੋਈ ਐਕਸੀਡੈਂਟ ਹੁੰਦਾ, ਉਸ ਐਕਸੀਡੈਂਟ ਦੇ ਵਿੱਚ ਕੋਈ ਵੀ ਬੰਦਾ ਮਿਸ ਹੈਪਨਿੰਗ ਹੋ ਜਾਂਦੀ, ਡੈਥ ਹੋ ਜਾਂਦੀ, ਅਗਰ ਡਰਾਈਵਰ ਜਿਸ ਕੋਲੋਂ ਗੱਡੀ ਦਾ ਬੰਦਾ ਮਿਸ ਹੈਪਨਿੰਗ ਹੋਈ ਹੈ ਜਾਂ ਐਕਸੀਡੈਂਟ ਹੋਇਆ ਜਿਸ ਡਰਾਈਵਰ ਕੋਲੋਂ, ਉਹ ਭੱਜ ਜਾਂਦਾ ਤਾਂ ਉਹਨੂੰ ਦਸ ਸਾਲ ਦੀ ਸਜ਼ਾ, ਪੰਜ ਲੱਖ ਰੁਪਇਆ ਜੁਰਮਾਨਾ। ਸੋ ਇਹ ਡਰਾਈਵਰ ਜੇ ਉੱਥੋਂ ਭੱਜਦਾ ਏ ਤਾਂ ਨਹੀਂ ਭੱਜਦਾ ਤਾਂ ਲੋਕ ਤਾਂ ਲੋਕ ਉਹਨਾਂ ਨੂੰ ਵੈਸਾ ਹੀ ਕੁੱਟ-ਕੁੱਟ ਕੇ ਮਾਰ ਦਿੰਦੇ। ਜਿਹੜੀ ਜਨਤਾ ਉੱਥੇ ਦੇਖਦੀ ਹੈ, ਇਹ ਨਹੀਂ ਦੇਖਦੇ ਵੀ ਕਸੂਰ ਕਿਹਦਾ ਏ। ਕਸੂਰਵਾਰ ਜੇ ਦੇਖਿਆ ਜਾਵੇ, ਅਸੀਂ ਸਰਕਾਰ ਨੂੰ ਬੇਨਤੀ ਕਰਦੇ, ਸੈਂਟਰ ਸਰਕਾਰ ਨੂੰ, ਵੀ ਜਿਹੜੇ ਇਹ ਕਾਨੂੰਨ ਤੁਸੀਂ ਬਣਾਏ ਆ ਇਹ ਬਹੁਤ ਗਲਤ ਹੈ। ਅਸੀਂ ਆਪਣੀਆਂ ਹੋਰ ਸਾਰੇ ਜਿੰਨਾ ਵੀ ਆਲ ਇੰਡੀਆ ਡਰਾਈਵਰ ਸਾਰਿਆਂ ਦਾ ਅਸੀਂ ਸਾਥ ਦਿੰਦੇ ਆ, ਜਿਨ੍ਹਾਂ ਨੇ ਇਹ ਕਦਮ ਉਠਾਏ ਆ ਵੀ ਅਸੀਂ ਆਪਣੇ ਹੱਕ ਵਾਸਤੇ ਇਹ ਕਾਨੂੰਨ ਰੱਦ ਕਰਾਣੇ। ਸੋ ਸਾਡੀ nangal ਕੋਆਪਰੇਟਿਵ ਸੁਸਾਇਟੀ ਇਹ ਵੀ ਅਸੀਂ ਆਪਣੀ ਮੰਗ ਕਰਦੇ ਹਾਂ ਸੈਂਟਰ ਤੋਂ ਵੀ ਜਿਹੜੇ ਇਹ ਕਾਲੇ ਕਾਨੂੰਨ ਹੈ, ਜਿਹੜੇ ਇਹ ਡਰਾਈਵਰਾਂ ਵਾਸਤੇ ਮਾੜੇ ਬਣਾਏ ਗਏ, ਇਹ ਰੱਦ ਕੀਤੇ ਜਾਣ।
ਪੂਰੀ ਯੂਨੀਅਨ, ਪੂਰਾ ਪੰਜਾਬ, ਪੂਰਾ ਦੇਸ਼ ਅੱਜ ਵਿਰੋਧ ਕਰ ਰਿਹਾ। ਕਾਰਨ ਕਿਆ ਹੈ, ਮੈਂ ਤੁਹਾਨੂੰ ਬਰੀਫਿੰਗ ਨਾਲ ਦੱਸ ਦਿੰਦਾ। ਇਹਨਾਂ ਨੇ ਜਿਹੜਾ ਕਾਨੂੰਨ ਬਣਾਇਆ ਹੈ ਕਿ ਹਿੱਟ ਐਂਡ ਰਨ ਕੇਸ 'ਚ ਅਗਰ ਡਰਾਈਵਰ ਮੌਕੇ ਤੋਂ ਭੱਜ ਜਾਂਦਾ ਹੈ, ਉਹਨੂੰ ਦਸ ਸਾਲ ਦੀ ਸਜ਼ਾ ਤੇ ਪੰਜ ਲੱਖ ਰੁਪਏ ਜੁਰਮਾਨਾ ਕੀਤਾ ਜਾਊ। ਅਸੀਂ ਇਹਨਾਂ ਨੂੰ ਇਹ ਕਹਿਣਾ ਚਾਹੁੰਦੇ ਆ, ਤੁਸੀਂ ਕਾਨੂੰਨ ਬਣਾਇਆ, ਤੁਸੀਂ ਦੇਖ ਕੇ ਸੋਚ ਕੇ ਕਾਨੂੰਨ ਬਣਾਇਆ ਹੋਣਾ, ਲੇਕਿਨ ਫਿਰ ਕਹਿੰਦੇ ਜੇ ਡਰਾਈਵਰ ਚੱਕ ਕੇ ਬੰਦੇ ਨੂੰ ਲੈ ਜਾਏਗਾ ਹਸਪੀਟਲ, ਫਿਰ ਵੀ ਉਹਦੀ ਸਜ਼ਾ ਘੱਟ ਹੋਏਗੀ, ਖਤਮ ਨਹੀਂ ਹੋਏਗੀ, ਸਜ਼ਾ ਉਹਨੂੰ ਪੱਕੀ ਹੋਏਗੀ, ਨਾਲ ਪੰਜ ਲੱਖ ਰੁਪਏ ਜੁਰਮਾਨਾ ਹੋਏਗਾ। ਅਸੀਂ ਇਹਨਾਂ ਦੀ ਅੱਖਾਂ ਖੋਲ੍ਹਣਾ ਚਾਹੁੰਦੇ, ਅਗਰ ਕੋਈ ਡਰਾਈਵਰ ਉਹਨੂੰ ਚੱਕ ਕੇ ਕਿਤੇ ਲੈ ਕੇ ਜਾਊਗਾ, ਪਹਿਲੀ ਗੱਲ ਤਾਂ ਤੁਸੀਂ ਦੇਖ ਲਓ, ਆਲ ਓਵਰ ਇੰਡੀਆ ਬਾਈਟਾਂ ਆਉਂਦੀਆਂ ਰਹਿੰਦੀਆਂ, ਮੀਡੀਆ ਚੱਲਦਾ ਰਹਿੰਦਾ ਹੈ ਕਿ ਡਰਾਈਵਰ ਨੂੰ ਕੁੱਟ-ਕੁੱਟ ਕੇ ਉੱਥੇ ਵੀ ਉਹਦੀ ਹਾਲਤ ਖਰਾਬ ਕਰ ਦਿੱਤੀ ਜਾਂਦੀ। ਸਾਡੇ ਨੇੜੇ ਦੇ ਪਿੰਡਾਂ 'ਚ ਵੀ ਇੱਦਾਂ ਹੋਇਆ ਕਿ ਉਹ ਬੰਦੇ ਨੂੰ ਇੰਨਾ ਕੁੱਟਿਆ ਗਿਆ, ਉਹ ਡਰਾਈਵਰ ਬਾਅਦ 'ਚ ਉਹਦੀ ਮ੍ਰਿਤੂ ਹੋ ਗਈ। ਦੂਜਾ, ਅਗਰ ਡਰਾਈਵਰ ਉਹਨੂੰ ਚੱਕ ਕੇ ਲੈ ਜਾਏਗਾ, ਅਸੀਂ ਕਹਿੰਦੇ ਇਨਸਾਨੀ ਨਾਤੇ ਲੈਣਾ ਚਾਹੀਦਾ। ਤੁਸੀਂ ਹੋਰ ਮੀਡੀਆ 'ਚ ਦੇਖਦੇ ਹੋਵੋਗੇ ਕਿ ਪੂਰੇ ਟਰੱਕਾਂ ਦੇ ਟਰੱਕ ਲੁੱਟ ਲੈਂਦੇ, ਉਹਨਾਂ ਦਾ ਪੂਰਾ ਸਮਾਨ ਲਾਹ ਕੇ ਲੈ ਜਾਂਦੇ। ਤੁਸੀਂ ਦੱਸੋ ਕਿਆ ਕਰੇ ਬੰਦਾ? ਕਾਨੂੰਨ ਤਾਂ ਤੁਸੀਂ ਬਣਾ ਦਿੰਦੇ। ਦੂਜਾ, ਤੁਸੀਂ ਕਾਨੂੰਨ ਬਣਾ ਦਿੱਤਾ, ਪਹਿਲੇ ਸਾਡਾ ਕਿਆ ਹੁੰਦਾ, ਅਗਰ ਕੋਈ ਐਕਸੀਡੈਂਟ ਹੋ ਜਾਏ ਤਾਂ ਡਰਾਈਵਰ ਦੀ ਜਿਹੜੀ ਬੇਲ ਹੈ ਉਹ ਥਾਣੇ 'ਚ ਹੋ ਜਾਂਦੀ ਸੀ। ਉਹ ਕਹਿੰਦੇ ਥਾਣੇ 'ਚ ਨਹੀਂ ਹੋਏਗੀ, ਤੁਹਾਨੂੰ ਅਸੀਂ ਕੋਰਟ 'ਚ ਭੇਜਾਂਗੇ, ਮਤਲਬ ਡਰਾਈਵਰ ਉਨੀ ਦੇਰ ਜੇਲ੍ਹ 'ਚ ਰਹੇਗਾ। ਇਹ ਕਾਨੂੰਨ ਇਹਨਾਂ ਨੇ ਪਾਸ ਕੀਤੇ, ਇਹਦਾ ਪੂਰਾ ਪੰਜਾਬ, ਪੂਰਾ ਹਿੰਦੁਸਤਾਨ ਵਿਰੋਧ ਕਰ ਰਿਹਾ। ਸਾਡੀ ਬੇਨਤੀ ਹੈ, ਇਸ ਕਾਨੂੰਨ ਨੂੰ ਅੱਜ ਦੇ ਅੱਜ ਵਾਪਸ ਲਿਆ ਜਾਵੇ, ਨਹੀਂ ਅੱਗੇ ਅੰਦੋਲਨ ਇੰਨਾ ਬੜਾ ਹੋ ਜਾਏਗਾ, ਇਹਨਾਂ ਨੂੰ ਮਹਿੰਗਾ ਪੈ ਜਾਏਗਾ, ਇਹਨਾਂ ਨੂੰ ਪਿੱਛੇ ਹਟਣਾ ਪਏਗਾ। ਕਿਉਂਕਿ ਅਸੀਂ ਜੋ ਡਰਾਈਵਰ ਭਾਈਚਾਰਾ ਹੈ, ਇਹਨਾਂ ਨੂੰ ਪੁੱਛੋ ਕਿ ਕਿਆ ਤੁਸੀਂ ਉਹਦੇ ਵਾਸਤੇ ਕਦੇ ਕੁਝ ਕੀਤਾ? ਅਗਰ ਕਰਨਾ ਹੀ ਹੈ, ਤੁਸੀਂ ਸਜ਼ਾ ਕਰਨੀ ਹੈ ਕਰੋ, ਲੇਕਿਨ ਜਿਸ ਦੀ ਗਲਤੀ ਹੈ ਉਹਨੂੰ ਸਜ਼ਾ ਦਿਓ। ਅਗਰ ਮੌਕੇ ਦਾ ਕਾਰ ਵਾਲਾ ਗਲਤ ਹੈ, ਸਕੂਟਰ ਵਾਲਾ ਗਲਤ ਹੈ, ਕੋਈ ਬੰਦਾ ਗਲਤ ਹੈ, ਤਾਂ ਸਜ਼ਾ ਉਹਨੂੰ ਹੋਣੀ ਚਾਹੀਦੀ ਜਿਹੜਾ ਗਲਤ ਹੈ, ਨਾ ਕਿ ਅਸੀਂ ਟਰੱਕ ਲੈ ਕੇ ਚੱਲੇ ਵੇ ਸਜ਼ਾ ਸਾਨੂੰ, ਕੋਈ ਆ ਕੇ ਸਾਡੇ 'ਤੇ ਬਾਜੇ ਸਜ਼ਾ ਸਾਨੂੰ। ਫਿਰ ਤਾਂ ਸੌਖਾ ਮੰਤਰ ਹੋ ਗਿਆ, ਲੋਕ ਲੜਦੇ, ਰੰਜਿਸ਼ਾਂ ਹੁੰਦੀਆਂ, ਸਿੱਧਾ ਜਾ ਕੇ ਆਪਣੀ ਗੱਡੀ ਟਰੱਕ 'ਚ ਮਾਰ ਦਿਓ, ਬਾਅਦ 'ਚੋਂ ਅਗਲਾ ਜੇਲ੍ਹ 'ਚ ਦਸ ਸਾਲ। ਇਹ ਕਾਨੂੰਨ ਚੰਗੇ ਕਾਨੂੰਨ ਨਹੀਂ ਹੈ। ਇਹਨਾਂ ਕਾਨੂੰਨਾਂ ਨੂੰ ਛੇਤੀ ਛੇਤੀ ਵਾਪਸ ਲਿਆ ਜਾਵੇ, ਨਹੀਂ ਇਹ ਸੰਘਰਸ਼ ਪੂਰੇ ਆਲ ਓਵਰ ਇੰਡੀਆ 'ਚ ਹੋਰ ਤੇਜ਼ ਕੀਤਾ ਜਾਊਗਾ। ਔਰ ਸਾਡੀ nangal ਟਰੱਕ ਆਪਰੇਟਰ ਸੁਸਾਇਟੀ ਪੂਰੇ ਪੰਜਾਬ ਨਾਲ, ਪੂਰੇ ਹਿੰਦੁਸਤਾਨ ਨਾਲ ਖੜੀ ਹੈ। ਜੋ ਡਰਾਈਵਰ ਭਾਈਚਾਰਾ ਕਹੂਗਾ ਉਹੀ ਕਰਾਂਗੇ। ਬਹੁਤ ਬਹੁਤ ਧੰਨਵਾਦ।